ਯਮੁਨਾਨਗਰ 'ਚ ਦੋ ਲੋਕਾਂ ਨੂੰ ਪਿੰਡ ਵਾਲਿਆਂ ਦੇ ਭੀੜ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਇਹਨਾਂ ਦੀ ਜੰਮ ਕੇ ਛਿੱਤਰ ਪਰੇਡ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਆਖਿਰ ਅਜਿਹਾ ਹੋਇਆ ਕਿਉਂ, ਹੁਣ ਤੁਹਾਨੂੰ ਉਹ ਵੀ ਸਮਝਾ ਦਿੰਦੇ ਹਾਂ। ਦਰਅਸਲ ਪਿੰਡ ਵਾਲਿਆਂ ਦੇ ਵੱਲੋਂ ਇਹਨਾਂ ਦੋਵਾਂ ਤੇ ਇਹ ਇਲਜ਼ਾਮ ਲਗਾਇਆ ਗਿਆ ਕਿ ਇਹ ਕਿਸੇ ਦੀ ਬਲਦੀ ਚਿਖਾ ਤੇ ਤੰਤਰ ਵਿੱਦਿਆ ਕਰ ਰਹੇ ਸੀ, ਜਾਦੂ ਟੋਣਾ ਕਰ ਰਹੇ ਸੀ। ਸ਼ਮਸ਼ਾਨ ਘਾਟ 'ਚ ਮੌਜੂਦ ਇਹਨਾਂ ਲੋਕਾਂ ਦਾ ਆਖਿਰ ਕੀ ਸੀ ਇਰਾਦਾ? ਕੀ ਬਲਦੀ ਚਿਖਾ ਤੇ ਚੱਲ ਰਹੀ ਸੀ ਤੰਤਰ ਵਿੱਦਿਆ? ਹੋਇਆ ਜ਼ਬਰਦਸਤ ਹੰਗਾਮਾ, ਲੋਕਾਂ ਦਾ ਫੁੱਟਿਆ ਗੁੱਸਾ। ਜੀ ਹਾਂ, ਲੋਕਾਂ ਦੀ ਭੀੜ ਅਤੇ ਉਹਨਾਂ ਦੇ ਗੁੱਸੇ ਦਾ ਸ਼ਿਕਾਰ ਹੋ ਰਹੇ ਇਹਨਾਂ ਲੋਕਾਂ ਤੇ ਬੇਹੱਦ ਗੰਭੀਰ ਇਲਜ਼ਾਮ ਲੱਗੇ ਨੇ। ਇਹਨਾਂ ਲੋਕਾਂ ਤੇ ਇਲਜ਼ਾਮ ਹੈ ਕਿ ਇਹ ਕਿਸੇ ਦੀ ਬਲਦੀ ਚਿਖਾ ਤੇ ਬੈਠ ਤੰਤਰ ਵਿੱਦਿਆ ਕਰ ਰਹੇ ਸੀ, ਕਾਲਾ ਜਾਦੂ ਕਰ ਰਹੇ ਸੀ, ਜਿਨ੍ਹਾਂ ਨੂੰ ਲੋਕਾਂ ਨੇ ਮੌਕੇ ਤੇ ਹੀ ਕਾਬੂ ਕਰ ਲਿਆ। ਫਿਰ ਅੱਗੇ ਜੋ ਹੋਇਆ ਉਹ ਤੁਹਾਡੀ ਸਕਰੀਨ ਤੇ ਹੈ। ਜੀ ਹਾਂ, ਮਾਮਲਾ ਗੁਆਂਢੀ ਸੂਬੇ ਹਰਿਆਣਾ ਦੇ ਯਮੁਨਾਨਗਰ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਦੇ ਕਸਬਾ ਛਛਰੌਲੀ ਦੇ ਪਿੰਡ ਗਨੌਲੀ 'ਚ ਜ਼ਬਰਦਸਤ ਹੰਗਾਮਾ ਹੋਇਆ। ਮਿਲੀ ਜਾਣਕਾਰੀ ਮੁਤਾਬਕ ਸ਼ਮਸ਼ਾਨ ਨੇੜਿਓਂ ਲੰਘਦਿਆਂ ਇੱਕ ਸ਼ਖਸ ਨੇ ਕਥਿਤ ਤੌਰ ਤੇ ਇਹਨਾਂ ਦੋਵਾਂ ਲੋਕਾਂ ਨੂੰ ਬਲਦੀ ਚਿਖਾ ਨੇੜੇ ਕੁਝ ਕਰਦਿਆਂ ਵੇਖ ਲਿਆ ਤੇ ਰੌਲਾ ਪਾ ਦਿੱਤਾ, ਪਿੰਡ ਵਾਸੀਆਂ ਨੂੰ ਸੱਦ ਲਿਆ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜੰਮ ਕੇ ਇਹਨਾਂ ਦੀ ਛਿੱਤਰ ਪਰੇਡ ਕੀਤੀ ਗਈ।
जो ना यहाँ बैठे देवी देवता सिद्ध कर, मैं देखा मैं गाँव के हैं शायद कोई, मैं वहां ते उल्टे नहीं पता भी कह रहा। ये बोले आप ये जो सा दाढ़ी छोड़ा है भारी सा, कहे देवियों प्रकट हो जो कहा। मैंने पीछे पकड़ खींच लिया, मैं कहा प्रकट मैं कर रहा तेरे ते। मैंने यहाँ ते पकड़ का फिर रुक्का मारा, वहाँ बंदे खड़े 12 पा। मैं कहा आ जाओ भाई तारे शमशान घाट में हेरा फेरी कर रहे कुछ गड़बड़े हैं भाई। फिर वहां तो चले भाग लिखा हम वहां तक गाँव में जा रहे दोबारा। मैंने कहा भाई चाहे हमारे गाँव के, मैं तो भी नहीं जान देने को, जितना गाँव के मेंबर सरपंच नहीं आने के हैं। फिर मैं यहाँ बैठाएगा, मैं गाँव में तो बंदे ले इकट्ठे करका, फिर ये यहाँ ते भाग गए थे। यहाँ ते ये जाकर नाली में पकड़े बच्चा ने, इन्होंने जाकर एयर का पकड़े।
और यो काम कर रहे थे हमारे गाँव में का जी टेढ़ी तेर नरोली ते गनौली में आए। क्या बात महानी जगह रही थी शमशाना में, और शमशाना मैंने टूणा कर रहे थे यहाँ। महाराज इतनी मौत तो यहाँ 17-18 होंगे थे, 17-18 हो रहे थे।
ਪਿੰਡ ਦੀਆਂ ਮਹਿਲਾਵਾਂ ਦਾ ਵੀ ਕਹਿਣਾ ਸੀ ਕਿ ਪਿੰਡ 'ਚ ਪਿਛਲੇ ਸਮੇਂ ਦੌਰਾਨ 35 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਪਿੰਡ ਵਾਸੀਆਂ ਦੇ ਵੱਲੋਂ ਸ਼ਮਸ਼ਾਨ ਦੇ ਬਾਹਰ ਪਹਿਰਾ ਵੀ ਲਗਾਇਆ ਗਿਆ ਸੀ, ਪਰ ਹੁਣ ਜਾ ਕੇ ਇਹ ਲੋਕ ਉਹਨਾਂ ਦੇ ਹੱਥੇ ਚੜ੍ਹੇ ਨੇ। ਉਧਰ ਦੂਜੇ ਪਾਸੇ ਇਹ ਦੋਵੇਂ ਆਪਣੇ ਤੇ ਲੱਗੇ ਤਮਾਮ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਰਹੇ ਨੇ। ਇਹਨਾਂ ਦਾ ਕਹਿਣਾ ਸੀ ਕਿ ਉਹ ਕੋਈ ਵੀ ਤੰਤਰ ਕਿਰਿਆ ਇੱਥੇ ਨਹੀਂ ਕਰ ਰਹੇ ਸੀ, ਉਹ ਤਾਂ ਬਸ ਵੈਸੇ ਹੀ ਸ਼ਮਸ਼ਾਨ ਦੇ ਕੋਲ ਬੈਠੇ ਸੀ।
क्या कर रहे थे यहाँ दोनों?
मैं तो काटे अब दवाई लेने आया था, फिर वो घर वाली मेरी 6-7 साल से बीमार पड़ी थी।
अच्छा।
मैं कहा चल प्रसाद बांट देंगे, जनते भाई सिस्टर के ताली बैठे थे जी हमारे।
अच्छा।
आगा में गए भी नहीं है, अंदर शमशान घाट में गए भी नहीं जी हम।
तो ये जो गांव के आरोप लगा रहे हैं कि शमशान में टूना कर रहे थे,
बस जी तो जो मर्जी लाओ, जो मोटरसाइकिल वहीं सिस्टर के ताले खड़ी जी हमारी तो गाड़ी।
ये कौन है आपके साथ?
ये जी?
हाँ।
ये तो ठेकेदार है जी, ठेकेदारी करा जी लकड़ी की जी।
किस चीज़ की?
हाँ जी, लकड़ी की ठेकेदारी।
ਫਿਲਹਾਲ ਇਹਨਾਂ ਦੋਵਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ 'ਚ ਅੱਗੇ ਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੀ ਇਹ ਲੋਕ ਵਾਕਈ ਬਲਦੀ ਚਿਖਾ ਦੇ ਕੋਲ ਬੈਠ ਕੇ ਕੋਈ ਕਾਲਾ ਕਾਰਨਾਮਾ, ਕੋਈ ਕਾਲਾ ਜਾਦੂ ਕਰ ਰਹੇ ਸੀ, ਕੋਈ ਤੰਤਰ ਕਿਰਿਆ ਕਰ ਰਹੇ ਸੀ, ਜਾਂ ਫਿਰ ਅੰਧ ਵਿਸ਼ਵਾਸ ਅਤੇ ਡਰ ਦੇ ਚਲਦਿਆਂ ਇਹ ਲੋਕਾਂ ਦੀ ਭੀੜ ਦੇ ਉਹਨਾਂ ਦੇ ਗੁੱਸੇ ਦਾ ਸ਼ਿਕਾਰ ਹੋ ਗਏ। ਯਮੁਨਾਨਗਰ ਤੋਂ ਤਿਲਕ ਭਾਰਦਵਾਜ ਦੀ ਰਿਪੋਰਟ, PTC news.